ਛੱਡ ਦੇ, ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ
ਕਰੂੰਗਾ, ਮੈਂ ਕਿਸੇ ਦੀ ਗੱਲ ਨਹੀਂ ਮੰਨਣੀ। ਮੌਤ ਮੇਰੇ ਤੋਂ ਕੋਈ ਬੰਦਾ ਝੂਠਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਮੈਂ ਉਹ ਫੁੱਦੂ ਲੀਡਰ ਥੋੜੂਗਾ, ਮੈਂ ਬਕਾਊ ਥੋੜੂਗਾ, ਮੈਂ ਮੈਂ ਵਿਕ ਜੂਗਾ, ਮੈਂ ਬਕਾਊਗਾ। ਮੈਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਨਹੀਂ, ਮੈਂ ਬਕਾਊ ਨਹੀਂ ਹੈਗਾ, ਮੈਂ ਬਕਾਊਗਾ ਨਹੀਂ ਯਾਰ। ਇੱਕ ਮਿੰਟ ਖੜ ਜਾ ਯਾਰ, ਮੈਂ ਗਲਤ ਮੈਂ ਤੂੰ ਗਲਤ ਬੋਲਿਆ। ਇੱਕ ਮਿੰਟ ਖੜ ਜਾ ਯਾਰ, ਮੈਂ ਮਰ ਜੂੰਗਾ ਅੱਜ ਯਾਰ, ਮੈਂ ਜੋ ਮਰਜ਼ੀ ਹੋ ਜਾਏ, ਮੈਂ ਤੇ ਬੁਲਾਉਂਗਾ ਡੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤਾਂ ਪਲੀਜ਼ ਮਾਰ, ਮੇਰੇ ਤੇ ਦਬਾਅ ਨਾ ਪਾ ਭਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ, ਤੂੰ ਮੇਰਾ ਵੱਡਾ ਭਾਈ ਆ, ਮੈਂ ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ। ਮੈਂ ਕਹਿੰਦਾ ਫੜਦਾ ਫੜਦਾ ਸਤਿਕਾਰ। ਮੈਂ ਗਲਤ ਕਰ ਰਿਹਾ ਕੋਈ ਸਰ? ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ। ਇੱਕ ਮਿੰਟ ਮੋੜ ਸਾਹਿਬ, ਇੱਕ ਮਿੰਟ ਭਾਈ ਪਲੀਜ਼ ਯਾਰ, ਫੜਦਾ ਮੈਂ ਗਲਤ ਕਰ ਰਿਹਾ ਕੋਈ ਯਾਰ? ਮੈਂ ਗਲਤ ਕਰ ਰਿਹਾ ਕੋਈ ਯਾਰ? ਇਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਲੋਕ ਯਾਰ, ਇਹ ਸਾਡੀ ਲੋਕ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ ਯਾਰ। ਅਸੀਂ ਪਸ਼ੂ ਆ ਯਾਰ, ਅਸੀਂ ਪਸ਼ੂ ਆ। ਮੈਨੂੰ ਆ ਕੇ ਜਵਾਬ ਦੇਵੇ ਪ੍ਰਸ਼ਾਸਨ ਨੇ, ਮੈਂ ਮਾਰਚ ਸ਼ੁਰੂ ਕਰਦਾ। ਅਸੀਂ ਪਸ਼ੂ ਆ ਯਾਰ, ਅਸੀਂ ਬੰਦੇ ਆ, ਅਸੀਂ ਬੰਦੇ ਆ ਯਾਰ। ਖੜਦਾ ਯਾਰ ਇੱਕ ਮਿੰਟ ਯਾਰ, ਮੈਂ ਨਹੀਂ ਖੜਾ। ਅਸੀਂ ਬੰਦੇ ਆ ਯਾਰ। ਯਾਰ ਕੋਈ ਗੱਲ ਸੁਣਦਾ ਹੋਵੇ ਯਾਰ, ਸਾਡੀ ਲੋਕਾਂ ਦੀ ਕਿਤੇ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ ਮਾਰਿਆ ਜਾ ਰਿਹਾ, ਸਾਡੇ ਘਰਾਂ ਦੇ ਵਿੱਚ ਬੈਨ ਪੈ ਰਹੇ ਨੇਗੇ, ਸਾਡੇ ਨਾਲ ਬੈਨ ਪੈ ਰਹੇ ਨੇਗੇ ਯਾਰ। ਮੈਂ ਕਿਸੇ ਦੀ ਗੱਲ ਨਹੀਂ ਸੁਣਦਾ ਯਾਰ, ਮੈਂ ਨਹੀਂ ਸੁਣਦਾ ਤਾਂ ਮੈਂ ਜਾ ਯਾਰ, ਤੂੰ ਮੈਨੂੰ ਛੱਡ ਜਾ ਬਾਈ, ਜਿਹੜਾ ਮੈਨੂੰ ਛੱਡ ਕੇ ਜਾਣਾ ਛੱਡ ਦੇ, ਜਿਹੜੇ ਨੇ ਮੈਨੂੰ ਨਹੀਂ ਸੁਣਨਾ ਨਾ ਸੁਣੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਮੀਡੀਆ ਅਸੀਂ ਮੰਗਦੇ ਤੁਹਾਡੇ ਤੋਂ ਮਾਫੀ, ਕੋਈ ਵੱਡੀ ਗੱਲ, ਤੁਸੀਂ ਭਰਾ ਹੋ ਸਾਡੇ ਯਾਰ। ਬਾਈ ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਗੱਲ ਪਤਾ ਕੀ ਆ ਬਾਈ, ਹੈ ਨਾ, ਮੈਂ ਦੋ ਮਿੰਟ, ਦੋ ਮਿੰਟ ਹੋਰ ਲੈ ਲਓ ਬਾਈ, ਹੈ ਨਾ। ਜਿਵੇਂ ਭਾਨਾ ਕਹੂਗਾ ਭਾਨੇ ਦੇ ਨਾਲ ਆ ਬਾਈ, ਸਾਰੇ ਹੱਥ ਖੜੇ ਕਰਕੇ ਕਹੋ, ਜਿਵੇਂ ਭਾਨਾ ਕਹੂਗਾ ਨਾਲ ਆ, ਤੇਰਾ ਨਾਲ, ਤੇਰੇ ਨਾਲ ਸਾਰੇ ਦੇ ਸਾਰੇ। ਕੋਈ ਪ੍ਰਸ਼ਾਸਨ ਨਾਲ ਵੀ ਪਹਿਲੀ ਵਾਰ ਨਹੀਂ ਪੇਚਾ ਪਊਗਾ, ਪਰ ਨਾਲ ਆਖਰੀ ਹੋਊਗਾ। ਗੱਲ ਪਤਾ ਕੀ ਆ ਬਾਈ ਨਾ, ਧਿਆਨ ਨਾਲ ਥੋੜੀ ਜਿਹੀ ਗੱਲ ਸੁਣ ਲਿਓ ਵੀਰੇ, ਹੈ ਨਾ। ਦੋ ਮਿੰਟ ਬਾਈ, ਦੋ ਮਿੰਟ ਬਸ ਇੱਕ ਗੱਲ ਕਰਕੇ ਆਪਾਂ। ਕੋਈ ਨਹੀਂ, ਕੋਈ ਨਹੀਂ, ਸ਼ਾਂਤੀ ਨਾਲ ਨਾ ਨਾ ਤੇਰੇ ਜਿਵੇਂ ਭਾਨਾ ਕਹੂਗਾ ਭਾਈ ਮਾਰਚ ਹੋਊਗਾ ਤਾਂ ਹੋਊਗਾ ਭਾਈ, ਕੋਈ ਨਹੀਂ ਰੋਕ ਸਕਦਾ ਮਾਰਚ ਨੂੰ ਫਿਰ, ਹੈ ਨਾ। ਗੱਲ ਪਤਾ ਕੀ ਆ ਵੀਰ, ਹੈ ਨਾ ਯਾਰ, ਆਪਾਂ ਨਾ ਸਾਰੀ ਉਮਰ ਧਿਆਨ ਨਾਲ ਵੀਰੇ, ਇੱਕ ਮਿੰਟ ਨਾ, ਆਪਾਂ ਸਾਰੀ ਉਮਰ ਦੀ ਕਮਾਈ ਨਾ ਏਜੰਟਾਂ ਨੂੰ ਦੇ ਦਿੰਨੇ ਆ, ਹੈਨਾ? ਚਾਹੇ ਕੋਈ ਪੰਜ ਲੱਖ ਦਿੰਦਾ ਆ, ਚਾਹੇ ਕੋਈ ਦਸ ਲੱਖ ਦਿੰਦਾ, ਚਾਹੇ ਕੋਈ ਵੀਹ ਲੱਖ ਦਿੰਦਾ, ਕੋਈ ਆਪਣੀ ਜ਼ਮੀਨ ਵੇਚ ਕੇ ਦਿੰਦਾ ਆ, ਕੋਈ ਆਪਣਾ ਖੁੱਡ ਵੇਚ ਕੇ ਦਿੰਦਾ ਬਾਈ, ਹੈਨਾ? ਠੀਕ ਹੈ। ਪਰ ਇਹ ਕੀ ਕਰਦੇ ਨੇ? ਕੰਮ ਤਾਂ ਇਹਨਾਂ ਦਾ ਸੀਗਾ ਵੀ ਪੈਸੇ ਲੈ ਲੈ ਭਾਈ, ਅਗਲੇ ਨੂੰ ਬਾਹਰ ਭੇਜ ਦਿਓ, ਠੀਕ ਹੈ, ਨਹੀਂ ਅਗਲੇ ਦੇ ਪੈਸੇ ਵਾਪਸ ਕਰ ਦਿਓ। ਪਰ ਏਜੰਟ ਕਰਦੇ ਨੇ ਗੁੰਡਾਗਰਦੀ, ਠੀਕ ਹੈ। ਉਹ ਕਹਿੰਦੇ ਨੇ ਜਾਓ ਪੁਲਿਸ ਕੋਲ ਵੀ ਹੈ ਨਾ, ਕਾਰਵਾਈ ਕਰ ਲਓ। ਕਾਰਵਾਈ ਕਿੱਥੇ ਹੁੰਦੀ ਹੈ ਬਾਈ ਪੁਲਿਸ ਵਾਲੀ, ਹੈ ਨਾ? ਪੁਲਿਸ ਕਿੱਥੇ ਸੁਣਦੀ ਹੈ? ਕਿਤੇ ਵੀ ਨਹੀਂ ਸੁਣਦੀ। ਫਿਰ ਉਹ ਲੋਕ ਅੱਕ ਕੇ ਭਾਨੇ ਕੋਲ ਆਉਂਦੇ ਨੇ ਵੀ ਬਾਈ ਸਾਡੀ ਬਾਂਹ ਫੜੋ। ਜਦੋਂ ਭਾਨਾ ਬਾਂਹ ਫੜਦਾ ਆ, ਫੇਰ ਏਜੰਟ ਬਦਮਾਸ਼ੀ ਦਿਖਾਉਂਦੇ ਨੇ। ਇੱਕ ਗੱਲ ਨਾ ਦਿਮਾਗ 'ਚ ਪਾ ਲੈਣ ਸਾਰੇ ਏਜੰਟ ਠੱਗ, ਭਾਨਾ ਸਾਡਾ ਭਰਾ ਆ ਤੇ ਭਰਾਵਾਂ ਪਿੱਛੇ ਅਸੀਂ ਮਰਨ ਤੱਕ ਵੀ ਜਾ ਸਕਦੇ ਆ ਤੇ ਚੰਨ ਵੀ ਚੜਾ ਸਕਦੇ ਆ। ਭਾਨਾ ਸਾਡਾ ਦੁੱਖ ਸੁੱਖ ਦਾ ਸਾਥੀ ਆ, ਠੀਕ ਹੈ। ਸਾਰੇ ਵਹਿਮ ਕਰ ਦਾਂਗੇ ਏਜੰਟਾਂ ਦੇ, ਜੇ ਭਾਨੇ ਦਾ ਨਾ ਬਾਲ ਵੀ ਵਿੰਗਾ ਹੋ ਗਿਆ, ਬਾਲ ਭਾਨੇ ਦਾ ਵਿੰਗਾ ਨਹੀਂ ਹੋਊਗਾ, ਬਾਲ ਨਵਦੀਪ ਉਹਨਾਂ ਦਾ ਵਿੰਗਾ ਹੋਊਗਾ। ਠੋਕ ਕੇ ਕਹਿ ਕੇ ਜਾ ਰਿਹਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ, ਗੁਰਦੁਆਰੇ ਦੇ ਦਰ ਤੇ ਖੜੇ ਆ, ਹਾਜ਼ਰ ਨਾਜ਼ਰ ਮੰਨ ਕੇ ਕਹਿ ਰਹੇ ਆ, ਨਾ ਤਾਂ ਜੇਲ੍ਹਾਂ ਤੋਂ ਡਰਦੇ ਆ, ਨਾ ਕੇਸਾਂ ਤੋਂ ਡਰਦੇ ਆ, ਨਾ ਪ੍ਰਸ਼ਾਸਨ ਤੋਂ ਡਰਦੇ ਆ, ਹੱਕ ਸੱਚ ਦੀ ਲੜਾਈ ਲੜਦੇ ਆ ਤੇ ਹੱਕ ਸੱਚ ਦੀ ਲੜਾਈ ਪਿੱਛੇ ਜੇ ਕੁਰਬਾਨੀਆਂ ਵੀ ਦੇਣੀ ਪੈਗੀ ਨਾ, ਉਹ ਵੀ ਦੇ ਦਾਂਗੇ ਭਾਈ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ, ਅਸੀਂ ਸ਼ਾਂਤੀ ਨਾਲ ਆਏ ਆ ਇੱਥੇ, ਸ਼ਾਂਤੀ ਨਾਲ ਪਹਿਲਾਂ ਵੀ ਮਾਰਚ ਹੁੰਦੇ ਨੇ, ਅਸੀਂ ਵੀ ਸ਼ਾਂਤੀ ਨਾਲ ਮਾਰਚ ਕਰਾਂਗੇ ਇੱਥੋਂ ਐਸਐਸਪੀ ਤੱਕ, ਹੈ ਨਾ? ਜਿਹੜੀ ਗੱਲਬਾਤ ਜਿਵੇਂ ਏਜੰਟਾਂ ਨੇ ਰੱਖੀ ਐਸਐਸਪੀ ਕੋਲ, ਐਵੇਂ ਹੀ ਅਸੀਂ ਰੱਖਣਾ ਚਾਹੁੰਦੇ ਹਾਂ ਐਸਐਸਪੀ ਕੋਲ, ਹੈ ਨਾ? ਬਸ ਇੰਨੀ ਕੁ ਬੇਨਤੀ ਆ ਸਾਰਿਆਂ ਨੂੰ ਭਾਈ, ਜਾਬਤੇ 'ਚ ਰਹਿਣਾ ਸਾਰਿਆਂ ਨੇ, ਹੈ ਨਾ? ਦੇਖੋ ਟਾਈਮ ਥੋੜਾ, ਗੱਲਾਂ ਬਹੁਤ ਕਰਨੇ ਦੀ, ਪਰ ਹੁਣੀ ਥੋੜਾ ਮਾਹੌਲ ਗਰਮ ਹੋਇਆ। ਜਾਬਤੇ 'ਚ ਰਹਿ ਕੇ ਸਾਰਿਆਂ ਨੇ, ਹੈ ਨਾ, ਸਾਰਾ ਕੁਝ ਵਧੀਆ ਹੋਊਗਾ। ਭਾਨੇ ਤੇਰੇ ਨਾਲ ਆ ਬਾਈ, ਸਾਰੇ ਦੇ ਸਾਰੇ ਨਾਲ ਆ ਬਾਈ। ਚੱਲ ਚੜ੍ਹਦੀ ਕਲਾ ਵੀ ਹੈ, ਕਰ ਲੋ ਗੱਲ ਲੁੜਕੀ ਦੀ ਬਾਈ।
ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਦੇਖ ਰਹੇ ਹੋ ਕਿ ਇਕੱਲੇ punjab ਨਹੀਂ।
ਬਾਈ ਜੇ ਗੱਲ ਗੱਲ ਉਹੀ ਤਾਂ ਦੋ ਮਿੰਟ ਗੱਲ ਪਤਾ ਕੀ ਹੈ ਬਾਈ ਨਾ, ਜੇ ਪ੍ਰਸ਼ਾਸਨ ਕੰਮ ਆਪਣਾ ਚੱਜ ਨਾਲ ਕਰਨ ਲੱਗ ਜੇ, ਫਿਰ ਆਪਾਂ ਨੂੰ ਕੀ ਲੋੜ ਹੈ ਨਾ ਖਾੜਿਆਂ 'ਚ ਪੈਣ ਦੀ, ਹੈ ਨਾ?
ਯਾਰ ਪਲੀਜ਼ ਆਪਾਂ ਆਪਾਂ ਨੂੰ ਇਹ ਸਾਰੀਆਂ ਸੱਚੀਆਂ ਗੱਲਾਂ ਤੇ ਯਾਰ ਇੱਕ ਮਿੰਟ ਖੜੇ ਹੋ ਜੇ, ਹੌਲੀ ਹੌਲੀ, ਇੱਕ ਮਿੰਟ ਨਵਦੀਪ, ਨਵਦੀਪ ਇੱਕ ਮਿੰਟ।
ਅਸੀਂ ਆਪਣੇ ਘਰਾਂ ਦੇ ਹੱਸਦੇ ਵਸਦੇ ਲੋਕ ਹੈ ਨਾ, ਜਦੋਂ ਸਰਕਾਰਾਂ ਕੰਮ ਨਹੀਂ ਕਰਦੀ, ਪ੍ਰਸ਼ਾਸਨ ਕੰਮ ਨਹੀਂ ਕਰਦਾ, ਫਿਰ ਇਹ ਕੰਮ ਚੱਲਦਾ ਬਾਈ। ਹਾਂਜੀ ਬਾਈ।
ਆਪਣਾ ਸੱਚੇ ਵੀ ਹੁੰਦੇ ਆ, ਭਾਨਾ ਵੀ ਬੜੇ ਚਿਰ ਦਾ ਸੱਚਾ। ਆਪਣਾ ਮਸਲਾ ਪਤਾ ਕਦੋਂ ਪੈਂਦਾ? ਜਦੋਂ ਇਹ ਆਂਦੇ ਨੇ ਵੇਖੋ ਜੀ ਇਹ ਤਾਂ ਆਪਦੇ ਹੱਥ 'ਚ ਲੈ ਆਏ, ਚਾਹੁੰਦੇ ਨੇ ਇਹਨਾਂ ਦੇ ਹਿਸਾਬ ਨਾਲ ਹੋਵੇ, ਆਪਾਂ ਇਹਨਾਂ ਤੇ ਛੱਡਾਂਗੇ। ਦੱਸੋ ਭਾਈ ਕੀ ਕਰੀਏ, ਤੁਸੀਂ ਆਉਂਦੇ ਹੋ ਜਾਂ ਅਸੀਂ ਚੱਲੀਏ? ਆਰਾਮ ਨਾਲ। ਸੋ ਦੋ ਮਿੰਟ ਬਹਿ ਜਾਓ ਆਰਾਮ ਨਾਲ। ਆਪਾਂ ਉਹੀ ਕਰਾਂਗੇ ਜੋ ਸਾਡੇ ਦਿਲ 'ਚ ਹੈ। ਆਪਾਂ ਤਾਂ ਇਹ ਨਹੀਂ ਕਰਨਾ ਕਿ ਅਸੀਂ ਐਂ ਚੱਕ ਦਿਆਂਗੇ, ਆਪਾਂ ਆਰਾਮ ਨਾਲ ਗੱਲ ਕਰਨੀ ਹੈ। ਬਹਿ ਜਾਓ, ਆਪਾਂ ਲੜਨਾ ਨਹੀਂ। ਇਹ ਲੜਨਗੇ ਤਾਂ ਫੇਰ ਲੜਾਂਗੇ, ਆਪਾਂ ਨਹੀਂ ਲੜਨਾ। ਬਹਿ ਜਾਓ ਇੱਕ ਵਾਰੀ ਆਰਾਮ ਨਾਲ, ਆਰਾਮ ਨਾਲ।
ਵਿੱਕੀ।
ਮੈਂ ਦੱਸ ਦਿੰਦਾ, ਬਹਿ ਜਾਓ ਬਹਿ ਜਾਓ। ਹੁਣ ਆਪਣੀ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਸੀ, ਮੇਰੀ ਗੱਲ ਸੁਣ ਲਓ।
ਥੋੜਾ ਪਿੱਛੇ ਪਿੱਛੇ ਹੋ ਜਾਓ ਵੀਰ ਬਣ ਕੇ।
ਤੂੰ ਹਟ ਜਾ ਯਾਰ, ਤੂੰ ਹੀ ਸਭ ਤੋਂ ਜ਼ਿਆਦਾ ਬੋਲੀ ਜਾਂਦਾ। ਆਪਾਂ ਪ੍ਰਸ਼ਾਸਨ ਨੇ ਆ ਕੇ ਕਿਹਾ ਸੀ ਕਿ ਅਸੀਂ ਡੀਸੀ ਸਾਹਿਬ ਛੱਡ ਦਿਓ, ਏਡੀਸੀ ਤੇ ਬਾਕੀ ਸਾਰੇ ਇੱਥੇ ਆ ਜਾਂਦੇ ਆ। ਅਸੀਂ ਕਿਹਾ ਲੈ ਵੀ ਡੀਸੀ ਸਾਹਿਬ ਨੂੰ ਇੱਥੇ ਬੁਲਾ ਲਓ, ਤੇ ਜੇ ਉਹ ਨਹੀਂ ਆ ਸਕਦਾ ਤਾਂ ਭਾਈ ਫਿਰ ਅਸੀਂ ਮਾਰਚ ਕਰਕੇ ਚੱਲਦੇ ਰਹਿੰਦੇ ਆ। ਉਹ ਆਂਹਦੇ ਨਹੀਂ ਜੀ ਗੱਡੀਆਂ ਤੇ ਚੱਲਦੇ ਰਹੋ। ਅਸੀਂ ਕਿਹਾ ਨਹੀਂ ਪਲੀਜ਼ ਇਹ ਨਾ ਸਮਝੋ, ਇੰਨੇ ਜਣੇ ਜਾਵਾਂਗੇ ਤਾਂ ਗੱਡੀਆਂ ਕਿੱਥੋਂ ਲਿਆਵਾਂਗੇ। ਆਹ ਗੱਲ ਆਪਣੀ ਆਰਾਮ ਨਾਲ ਹੋ ਗਈ, ਉਹ ਆਰਾਮ ਨਾਲ ਉਹਨਾਂ ਨੂੰ ਜਵਾਬ ਦੇਣ ਦਿੰਦੇ, ਫਿਰ ਆਪਾਂ ਫੈਸਲਾ ਲਵਾਂਗੇ। ਕੋਈ ਗੱਲ ਆਪਾਂ ਪੁੱਛ ਲੈਂਦੇ ਆ, ਕੋਈ ਗੱਲ ਹੀ ਨਹੀਂ। ਆਪਾਂ ਆਪਾਂ ਕਿੰਨਾ ਵੀ ਚਿਰ ਸਾਰਾ ਦਿਨ ਥੋੜੀ ਬੈਠੇ ਰਹਿਣਾ, ਦਸ ਮਿੰਟ ਚ ਪੁੱਛ ਲਾਂਗੇ, ਨਹੀਂ ਤਾਂ ਆਪਾਂ ਤੁਰ ਪਾਂਗੇ। ਹਾਂ ਨਾ, ਆਰਾਮ ਨਾਲ। ਆਪਾਂ ਕੋਈ ਗੱਲ ਅਜਿਹੀ ਨਹੀਂ ਕਰਨੀ ਕਿ ਕੱਲ ਨੂੰ ਇਹ ਕਹਿਣ ਦੇਖੋ ਜੀ ਇਹਨਾਂ ਨੇ ਛੋਰਪੁਣਾ ਕੀਤਾ। ਅਸੀਂ ਬਹੁਤ ਤਹੱਲਮ ਨਾਲ ਕਾਨੂੰਨ ਦੇ ਮੁਤਾਬਕ ਅਸੀਂ ਕਹਿ ਰਹੇ ਹਾਂ ਕਿ ਸਾਡੇ ਨਾਲ ਠੱਗੀਆਂ ਹੋ ਰਹੀਆਂ ਨੇ। ਇੱਕ ਤਿੰਨ ਸਾਲ ਤੱਕ ਇੱਕ ਆਫਿਸ ਨਹੀਂ ਬਦਲਿਆ ਜਾ ਸਕਦਾ, ਕਾਨੂੰਨ ਹੈ ਇਹ। ਦੋ ਮਹੀਨਿਆਂ ਚ ਕਾਨੂੰਨ ਤੇ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਭਾਨੇ ਵਰਗੇ ਰੌਲਾ ਪਾਉਂਦੇ ਆ ਰਹੇ ਆ। ਦੂਜੀ ਤੀਜੀ ਵਾਰੀ ਇਕੱਠ ਵੀ ਇੱਥੇ ਹੋ ਗਿਆ, ਲੋਕ ਵੀ ਆ ਜਾਂਦੇ ਨੇ, ਪਰ ਸਰਕਾਰਾਂ ਦੇ ਹਾਲੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਇਹ ਮੁੱਦਾ, ਇਹ ਮਸਲਾ ਬਹੁਤ ਗੰਭੀਰ ਮਸਲਾ ਹੈ। ਇੱਕ ਬਹੁਤ ਵੱਡਾ ਗੈਂਗ, ਇੱਕ ਮਾਫੀਆ ਜਿਹੜਾ ਪੰਜਾਬ ਦੇ ਨਹੀਂ ਬਲਕਿ ਹਰਿਆਣਾ, ਰਾਜਸਥਾਨ, ਇਹਨਾਂ ਸੂਬਿਆਂ ਦੇ ਵੀ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਦੱਬੀ ਬੈਠੇ ਆ। ਪਰ ਆਪਾਂ ਦੇਖ ਰਹੇ ਹਾਂ ਹੁਣ ਭਾਨਾ ਦੇ ਮੈਂ ਰਾਤ ਗੱਲ ਕਰਦੇ ਸੀਗੇ, ਕਈ ਇਹੋ ਜਿਹੇ ਵੀ ਹੈਗੇ ਆ। ਭਾਨਾ ਕਹਿੰਦਾ ਬਾਈ ਕਈਆਂ ਦਾ ਤਾਂ ਐਂ ਫੋਨ ਆ ਗਿਆ ਕਿ ਅਸੀਂ ਹਲੇ ਬਾਈ ਥੋੜੇ ਮੋਟੇ ਪੈਸੇ ਕਢਾ ਲਏ, ਥੋੜੇ ਮੋਟੇ ਲੈਣੇ, ਸਾਡੇ ਨਿਕਲਦੇ ਨਹੀਂ, ਅਸੀਂ ਤਾਂ ਸਾਥੋਂ ਆਇਆ ਨਹੀਂ ਜਾਣਾ। ਦੂਜੀ ਗੱਲ, ਕਈ ਮੇਰੇ ਕੋਲ ਵੀ ਆਏ, ਮੈਂ ਵੀ ਪੈਸੇ ਕਢਾਏ, ਭਾਨੇ ਨੇ ਵੀ ਕਢਾਏ, ਜਾ ਕੇ ਦੁਬਾਰੇ ਫਿਰ ਫਸਾ ਲੈਂਦੇ ਆ। ਹੁਣ ਮੈਨੂੰ ਐ ਦੱਸੋ, ਅਸਲ ਦੇ ਵਿੱਚ ਜਿਹੜੀ ਲੜਾਈ ਹੈ ਆ, ਤੁਸੀਂ ਸਾਰੇ ਉਹ ਲੋਕ ਹੋ ਜਿਹੜੇ ਪੀੜਤ ਲੋਕ ਆ, ਜਿੱਦੇ ਤੁਹਾਡਾ ਮਸਲਾ ਹੱਲ ਹੋ ਗਿਆ ਆਪਾਂ ਆਪੋ ਆਪਣੇ ਘਰਾਂ ਨੂੰ ਹੋ ਜਾਣਾ ਹੈ। ਅੱਛਾ, ਜੇ ਪਾਣੀ ਦਾ ਮਸਲਾ ਹੈ, ਪਾਣੀ 'ਚ ਜ਼ਹਿਰਾਂ ਪੈਂਦੀਆਂ ਨੇ ਤਾਂ ਓਨੇ ਕੁ ਲੋਕ ਉੱਠਣਗੇ ਜਿਹੜੇ ਮਾੜੇ ਮੋਟੇ ਪੀੜਤ ਆ ਜਾਂ ਜਾਗੇ ਹੋਏ ਲੋਕ ਹੈ। ਜੇ ਕਿਸਾਨੀ ਦਾ ਮਸਲਾ ਹੈ ਤਾਂ ਓਨੇ ਕੁ ਬੰਦੇ ਉੱਠਣਗੇ ਜਿਹੜੇ ਕਿਸਾਨੀ ਵਾਲੇ ਆ, ਜਿਹੜੇ ਦਰਦ ਆ ਜਿਨ੍ਹਾਂ ਨੂੰ, ਜਿਨ੍ਹਾਂ ਨੇ ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਨੀਤੀ 'ਚ ਆ ਗਈਆਂ।
ਜੇ ਮਜ਼ਦੂਰਾਂ ਦਾ ਮਸਲਾ ਹੈ, ਓਨੇ ਕੁ ਮਜ਼ਦੂਰ ਤਬਕਾ ਉੱਠੂਗਾ, ਬਾਕੀ ਤਮਾਸ਼ਾ ਦੇਖਣਗੇ। ਹੁਣ ਅਸੀਂ ਤਮਾਸ਼ਬੀਨ ਲੋਕ ਹੈ। ਇਹ ਲੜਾਈ ਸਮੁੱਚੇ punjab ਦੀ ਹੈ, ਇਹ ਸਾਰੇ ਖਿੱਤੇ ਦੀ ਲੜਾਈ ਆ। ਜਿਹੜੀ ਇਹ ਸੋਚ ਕੇ ਵੀ ਯਾਰ ਅਸੀਂ ਤਾਂ ਜਾਣਾ ਨਹੀਂ, ਉੱਥੇ ਏਜੰਟਾਂ ਦਾ ਰੌਲਾ ਹੈ, ਉੱਥੇ ਕਿਸਾਨਾਂ ਦਾ ਮਸਲਾ ਹੈ, ਕੋਈ ਮਜ਼ਦੂਰਾਂ ਦਾ ਮਸਲਾ ਜਾਂ ਕੋਈ ਹੋਰ। ਹਾਂਜੀ।
ਮੈਡਮ ਕਹਿੰਦੇ ਸੀ, ਕਹਿੰਦੇ ਇੱਕ ਵਾਰ ਸਾਡੀ ਉਹ ਆ ਗਏ, ਚਲੋ ਮਾਨ ਸਾਹਿਬ
ਆ ਗਿਆ, ਆ ਗਿਆ। ਅੱਛਾ, ਇੱਕ ਨਵਦੀਪ ਆ ਜੀ, ਉੱਤੇ ਆ ਜੀ। ਲੱਖੇ, ਅਹ, ਭਾਨਾ ਕਿੱਥੇ ਹੈ?
ਉਹ ਬੈਠਾ ਬਾਈ।
ਭਾਨੇ ਉੱਤੇ ਆ ਜੀ ਮਾੜਾ ਜਿਹਾ, ਭਾਨੇ ਉੱਪਰ ਆ ਜਾ।